ਪਿਛਲੇ ਦਿਨੀ ਆਪਾਂ ਆਪਣੇ ਚੈਨਲ ਦੇ ਉੱਤੇ ਊਨਾ ਰੋਡ ਦੇ ਖਸਤਾ ਹਾਲਾਤਾਂ ਬਾਰੇ ਇੱਕ ਖਬਰ ਪਾਈ ਸੀਗੀ, ਜਿਹਦੇ ਵਿੱਚ ਐਮਐਲਏ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਇਹਦੇ ਤੇ ਪੂਰਾ ਸੰਗਿਆਨ ਲੈਂਦੇ ਹੋਏ ਹੁਸ਼ਿਆਰਪੁਰ ਪੂਰਾ ਪ੍ਰਸ਼ਾਸਨ ਜਿਹੜਾ ਆ ਉੱਥੇ ਬੁਲਾਇਆ ਤੇ ਉਹਨਾਂ ਨੂੰ ਜਿਹੜੀਆਂ ਸੜਕਾਂ ਟੁੱਟੀਆਂ ਸੀਗੀਆਂ, ਸੜਕਾਂ ਤੋਂ ਵਰਮਾਂ ਜਿਹੜੀਆਂ ਸੀਗੀਆਂ ਉਹ ਦੋ ਦੋ ਢਾਈ ਢਾਈ ਫੁੱਟ ਥੱਲੇ ਸੀਗੀਆਂ, ਉਹਦਾ ਉਹਨਾਂ ਨੇ ਪ੍ਰਸ਼ਾਸਨ ਦੇ ਨਾਲ ਪੂਰਾ ਉਹਨਾਂ ਨੂੰ ਉੱਥੇ ਪਹੁੰਚ ਕੇ ਉੱਥੇ ਦਿਖਾਇਆ ਸਾਰਾ, ਜਿੰਨੇ ਡੇਂਜਰ ਪੁਆਇੰਟ ਸੀਗੇ ਉਹਨਾਂ ਦੇ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਤੇ ਉਹਦਾ ਜਲਦ ਸੰਗਿਆਨ ਵੀ ਉਹਨਾਂ ਵੱਲੋਂ ਐਮਐਲਏ ਬ੍ਰਹਮ ਸ਼ੰਕਰ ਜਿੰਪਾ ਜੀ ਵੱਲੋਂ ਲਿਆ ਗਿਆ। ਤੇ ਜਦੋਂ ਉਹਨਾਂ ਨੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਸਾਰਾ ਉੱਥੇ ਜਾ ਕੇ ਦਿਖਾਇਆ, ਇਹਦੇ ਬਾਰੇ ਦੱਸਿਆ ਤੇ ਉਹਨਾਂ ਨੇ ਇਹਨੂੰ ਜਲਦ ਠੀਕ ਕਰਨ ਦੀ ਉਹਨਾਂ ਨੇ ਗੱਲ ਆਖੀ। ਆਪਾਂ ਇਹ ਖਬਰ ਜਿਹੜੀ ਆ ਪੰਜ ਮਾਰਚ ਨੂੰ ਪਾਈ ਸੀਗੀ ਤੇ ਦਸ ਮਾਰਚ ਨੂੰ ਐਮਐਲਏ ਬ੍ਰਹਮ ਸ਼ੰਕਰ ਜਿੰਪਾ ਜੀ ਪੂਰੇ ਪ੍ਰਸ਼ਾਸਨ ਨੂੰ ਲੈ ਕੇ ਉੱਥੇ ਪਹੁੰਚ ਗਏ ਸੀਗੇ। ਆ ਦੇਖ ਸਕਦੇ ਹੋ ਜਿਹੜੇ ਡੇਂਜਰ ਪੁਆਇੰਟ ਹੈਗੇ ਆ ਸਾਰੇ ਇਸ ਟਾਈਮ ਇਹ ਵੀਡੀਓ 'ਚ ਪੁਰਾਣੇ ਚੱਲਦੇ ਪਏ ਆ ਤੇ ਅੱਗੇ ਜਿਹੜਾ ਕੰਮ ਪ੍ਰਸ਼ਾਸਨ ਨੇ ਕੀਤਾ ਆ ਉਹ ਪ੍ਰਸ਼ੰਸਾ ਦੇ ਯੋਗ ਹੈਗਾ ਆ। ਆ ਦੇਖ ਸਕਦੇ ਹੋ ਤੁਸੀਂ ਪੂਰੀ ਜੇਸੀਬੀ ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਲੱਗ ਗਈਆਂ ਆ। ਜਿਹੜੇ ਡੇਂਜਰ ਪੁਆਇੰਟ ਸੀਗੇ ਉਹਨਾਂ ਵਿੱਚ ਪੱਥਰ ਪਾਏ ਜਾ ਰਹੇ ਆ। ਪਹਾੜਾਂ ਦੀ ਮਿੱਟੀ ਜਿਹੜੀ ਆ ਉੱਥੋਂ ਹੀ ਚੱਕ ਕੇ ਉੱਥੇ ਸੜਕਾਂ ਦੇ ਉੱਤੇ ਜਿਹੜੀਆਂ ਵਰਮਾਂ ਸੀਗੀਆਂ ਉਹਨਾਂ ਨੂੰ ਬੰਦ ਕੀਤਾ ਗਿਆ ਆ। ਆ ਦੇਖ ਸਕਦੇ ਤੁਸੀਂ ਵੱਡੀਆਂ ਮਸ਼ੀਨਾਂ ਵੀ ਲੱਗੀਆਂ ਹੋਈਆਂ, ਗੱਡੀਆਂ ਦੀ ਆਵਾਜਾਈ ਜਿਹੜੀ ਆ ਉਹ ਵੀ ਸੁਚਾਰੂ ਢੰਗ ਨਾਲ ਚੱਲਦੀ ਪਈ ਆ। ਤੇ ਹੁਣ ਜਲਦ ਆਪਾਂ ਇਹਦੇ ਬਾਰੇ ਗੱਲਬਾਤ ਹੀ ਕਰਾਂਗੇ ਪਿੰਡ ਬਜਵਾੜਾ ਦੇ ਲੋਕਾਂ ਦੇ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ।
ਹਾਂਜੀ ਸਰ, ਨਾਂ ਕੀ ਹੈ ਜੀ?
ਸੁਭਾਸ਼ ਚੰਦਰ ਸ਼ਰਮਾ।
ਪਿਛਲੇ ਦਿਨੀ ਬਣਖੰਡੀ ਤੇ ਇੱਕ ਵੀਡੀਓ ਚਲਾਈ ਸੀਗੀ ਜੀ।
ਹਾਂਜੀ ਹਾਂਜੀ।
ਤੇ ਉਹਦੇ ਨਾਲ ਵਿਧਾਇਕ ਤੇ ਪ੍ਰਸ਼ਾਸਨ ਪੂਰਾ ਉੱਥੇ ਮੌਕੇ ਤੇ ਪਹੁੰਚਿਆ ਸੀਗਾ।
ਹਾਂਜੀ ਹਾਂਜੀ
ਕੀ ਇਸ ਰੋਡ ਦਾ ਕੰਮ ਪੂਰਾ ਹੋ ਗਿਆ ਊਨਾ ਰੋਡ ਦਾ ਜੀ?
ਦੇਖੋ, ਪੂਰਾ ਤਾਂ ਹੋ ਹੀ ਜਾਊਗਾ, ਪਰ ਇਹ ਤੁਹਾਡਾ ਹੈਗਾ, ਤੁਹਾਡੀ ਇਸ ਖਬਰ ਲਾਉਣ ਦੇ ਨਾਲ ਜਾਂ ਉਸ ਦਿਨ ਜੋ ਕੁਝ ਵੀ ਤੁਸੀਂ ਰਿਕਾਰਡਿੰਗ ਕਰਕੇ ਨਾ ਕਿ ਪਾਇਆ, ਉਹਦੇ ਨਾਲ ਇਹ ਹੋਇਆ ਕਿ ਇਹਨਾਂ ਨੇ ਤੁਰੰਤ ਸ਼ਾਮ ਨੂੰ ਹੀ ਇੱਕ ਜੇਸੀਬੀ ਭੇਜਤੀ, ਦੂਜੇ ਦਿਨ ਤੱਕ ਮਸ਼ੀਨਰੀ ਭੇਜ ਕੇ ਦੀ ਆਲਾ ਦੁਆਲਾ ਸਾਰਾ ਜਿਹੜਾ ਸੀ ਜਿਹੜਾ ਕਾਫੀ ਹੱਦ ਤੱਕ ਠੀਕ ਕਰ ਦਿੱਤਾ। ਕੁਝ ਪੁਆਇੰਟ ਜਿਹੜੇ ਹੈਗੇ ਆ ਉਹ ਤਾਂ ਨਾ ਕਿ ਹੁਣ ਵੱਡੇ ਹੈਗੇ ਆ, ਉਹ ਤਾਂ ਜਿੱਦਾਂ ਐਨਐਚ ਦੇ ਵਿੱਚ ਹੀ ਸ਼ਾਇਦ ਆਉਣਗੇ ਜਾਂ ਕਿੱਦਾਂ, ਤੇ ਬਾਕੀ ਇਸ ਲਈ ਓਵਰਆਲ ਦਾ ਕਿ ਜਿਹੜਾ ਹੈਗਾ ਕਾਫੀ ਦਾ ਕਿ ਠੀਕ ਹੋ ਗਿਆ। ਠੀਕ ਨੇ, ਜਿਹੜਾ ਰਿਸਕ ਸੀਗਾ ਨਾ ਜੀ ਉਹ ਕਾਫੀ ਕਵਰ ਹੋ ਗਿਆ। ਜੇ ਮੈਂ ਕਹਾ ਕਿ ਅੱਸੀ ਪਚਾਸੀ ਪਰਸੈਂਟ ਕਵਰ ਹੋ ਗਿਆ ਤੇ ਉਹਦੇ ਨਾਲ ਕਾਫੀ ਹੋ ਗਿਆ ਹਨਾ। ਇਹ ਜੇ ਨਾ ਜਾਂਦੇ ਪ੍ਰਸ਼ਾਸਨ ਔਰ ਦਾ ਕਿ ਜਿੰਪਾ ਸਾਹਿਬ ਦੀ ਬੜੀ ਮਿਹਰਬਾਨੀ ਹੈ ਜਿਹੜਾ ਕਿ ਨਾਲ ਹੀ ਚਲਾ ਕੇ, ਕਿਉਂਕਿ ਮੇਲੇ ਦਾ ਜ਼ੋਰ ਹੈ ਤੇ ਤੁਸੀਂ ਵੀ ਦੇਖਦੇ ਆ, ਸਾਰੇ ਦੇਖਦੇ ਆ, ਤੇ ਉਹਦੇ ਵਿੱਚ ਕੁਛ ਨਾ ਕੁਛ ਕੈਜੁਅਲਟੀ ਹੋ ਸਕਦੀ ਸੀਗੀ।
ਜਿਹੜਾ ਊਨਾ ਰੋਡ ਦਾ ਬਾਕੀ ਹਿੱਸਾ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਇਹਦੇ ਬਾਰੇ ਇਹੀ ਹੈ ਜੀ ਕਿ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਇਹਨੂੰ ਨਾਲ ਨਾਲ ਕਰਦੇ ਰਹੇ ਤਾਂ ਕੁਝ ਵੀ ਨਹੀਂ ਹੈ। ਜਿਸ ਨੇ ਇੱਕਦਮ ਕੰਮ ਪੈ ਜਾਂਦਾ ਜੀ, ਉਸ ਨੇ ਇਹਨਾਂ ਦੀਆਂ ਮਜਬੂਰੀਆਂ ਵੀ ਹੋ ਜਾਂਦੀਆਂ ਆ, ਤੇ ਪਬਲਿਕ ਨੂੰ ਮਜਬੂਰੀ ਦਾ ਕਿਸੇ ਤਰ੍ਹਾਂ ਹੁੰਦੇ ਪਬਲਿਕ ਦਾ ਜਿਹੜੇ ਆਪਣੇ ਜਿਹੜੇ ਸੱਟ ਲੱਗ ਗਏ, ਕੋਈ ਗੱਲਬਾਤ ਹੋ ਗਈ, ਤੇ ਉਹ ਪਬਲਿਕ ਨੂੰ ਤਾਂ ਆਪਣੇ ਹੁੰਦਾ ਜੀ ਕਿ ਕੀ ਕੀਤਾ, ਠੀਕ ਨੇ, ਉਹਨਾਂ ਦਾ ਕੀਤਾ ਕਿਰਾਇਆ ਵੀ ਸਾਰਾ ਉੱਦਾਂ ਹੀ ਧਰਿਆ ਰਹਿ ਜਾਂਦਾ ਫਿਰ, ਠੀਕ ਨੇ। ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਇਹਨੂੰ ਵੀ ਨਾਲ ਨਾਲ ਹੀ, ਜਿੱਦਾਂ ਅੱਗੇ ਪਹਿਲਾਂ ਬੇਲਦਾਰ ਤੇ ਦੂਜੇ ਹੁੰਦੇ ਸੀ, ਮੇਟ ਵਗੈਰਾ ਹੁੰਦੇ ਸੀਗੇ, ਇੱਦਾਂ ਦਾ ਕੋਈ ਸਿਸਟਮ ਚਲਾਉਣ। ਬਾਕੀ ਇਹਨਾਂ ਦੀ ਗੌਰਮੈਂਟਾਂ ਦੇ ਆਪਣੇ ਆ, ਪ੍ਰਸ਼ਾਸਨ ਦੀ ਆਪਣੀ ਹੈਗੀ ਸੂਝ-ਬੂਝ ਹੈਗੀ ਆ ਕਿ ਕਿੱਦਾਂ ਨਾ ਕਿਆ ਠੀਕ ਸਸਤਾ ਔਰ ਨਾ ਕਿਆ ਠੀਕ ਹੋ ਸਕਦਾ ਹੈਗਾ ਆ। ਹੁਣ ਨਾਲ ਨਾਲ ਕਰੀ ਜਾਣਗੇ ਤਾਂ ਠੀਕ ਹੈ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਪਬਲਿਕ ਸਭ ਜਾਣਤੀ ਹੈ।